ਸਾਰਿਆਂ ਨੇ ਮੌਕੇ ਤੇ ਜਿਹੜਾ ਮੌਕਾ ਸੰਭਾਲਿਆ, ਮੈਂ ਬਹੁਤ ਦਿਲੋਂ ਧੰਨਵਾਦ ਆ। ਚਾਹੇ ਕੋਈ ਵੀਰ ਇੱਕ ਤਿਣਕਾ ਵੀ ਚੱਕ ਕੇ ਸਾਡੇ ਲਈ ਹਾਂ ਦਾ ਨਾਅਰਾ ਮਾਰਦਾ ਹੈ, ਉਹਦਾ ਵੀ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਰਾਜਾ ਸਾਹਿਬ ਕਮੇਟੀ, ਜਿਹੜੀ ਲਗਾਤਾਰ ਵੱਖ-ਵੱਖ ਜਿਹੜੇ ਪੁਆਇੰਟਸ ਨੇ, ਜਿੱਥੇ ਨਾਜ਼ੁਕ ਸਥਿਤੀ ਆ, ਉੱਥੇ ਲੰਗਰਾਂ ਦੀ ਸੇਵਾ ਕਰ ਰਹੇ ਨੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਜਾਰੀ ਤੋਂ ਸਾਡੀ ਬਾਬਾ ਬਾਲਕ ਨਾਥ ਕਮੇਟੀ, ਉਹ ਜਿਹੜੀ ਲੰਗਰ ਪਹੁੰਚਾ ਰਹੀ ਆ ਅਲੱਗ-ਅਲੱਗ ਲੋਕੇਸ਼ਨਾਂ ਉੱਤੇ, ਉਹਨਾਂ ਦਾ ਵੀ ਧੰਨਵਾਦ। ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਸਾਡੇ ਨਰੇਗਾ ਵਾਲੇ ਵੀਰ ਨੇ, ਪਿੰਡਾਂ ਦੇ ਵਿੱਚ ਲੇਬਰ ਜਿਹੜੀ ਥੈਲੇ ਭਰ ਰਹੀ ਹੈ, ਜਿਸ ਕਰਕੇ ਸੰਗਤ ਵੀ ਬਹੁਤ ਲੱਗੀ ਹੋਈ ਹੈ ਨਾਲ ਉਹਨਾਂ ਦੇ। ਵੱਡੇ ਪੱਧਰ ਤੇ ਸੇਵਾ ਚੱਲ ਰਹੇ ਨੇ, ਸੇਵਾ ਦੇ ਕਾਰਜ, ਜਿਹਦੀ ਬਦੌਲਤ, ਲੋਕਾਂ ਦੇ ਸੇਵਾ ਦੇ ਕਾਰਜ ਦੀ ਬਦੌਲਤ ਆਪਾਂ ਹੁਣ ਤੱਕ ਸੇਫ ਆ। ਸੋ ਸਮੁੱਚੇ ਪ੍ਰਸ਼ਾਸਨ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਜਿੱਥੇ ਹਜ਼ਾਰਾਂ ਲੀਟਰ ਡੀਜ਼ਲ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਤਾਰਾਂ, ਕਰੇਟ, ਜਿਹੜੇ ਇੰਜੀਨੀਅਰ ਵਿੰਗ ਦੀ ਲੇਬਰ ਹੈ, ਜਿਹੜੇ ਪ੍ਰੋਫੈਸ਼ਨਲ ਬੰਦੇ ਨੇ ਜਾਲ ਬਣਾਉਣ ਵਾਲੇ, ਉਹਨਾਂ ਦਾ ਸਾਰੇ ਪੁਆਇੰਟਾਂ ਉੱਤੇ ਪ੍ਰਬੰਧ ਕੀਤਾ ਗਿਆ। ਉੱਥੇ ਹੀ ਮੈਂ ਇਲਾਕੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਇਲਾਕੇ ਦੀਆਂ ਸੰਗਤਾਂ, ਉਹਨਾਂ ਦਾ ਬਹੁਤ ਬਹੁਤ ਸਮੁੱਚੇ ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦਾ।